ਤੁਹਾਡਾ ਜਿਹੜਾ ਪਰਿਵਾਰ ਆ, ਤੁਹਾਡੇ ਪਿਤਾ ਜੀ ਮੰਤਰੀ ਰਹੇ ਨੇ, ਉਹਨਾਂ ਦਾ ਵੀ ਕੰਟਰੋਵਰਸੀ ਰਹੀ ਹੈ, ਉਸ ਤੋਂ ਬਾਅਦ ਤੁਹਾਡੇ ਭਰਾ ਦੀ ਕੰਟਰੋਵਰਸੀ ਹੈ। ਇਹਦੇ ਉੱਤੇ ਹੋਣ ਦੇ ਬਾਵਜੂਦ ਤੁਸੀਂ ਟਿਕਟ ਦਾ ਦਾਅਵਾ ਕਰ ਰਹੇ ਹੋ, ਕਿਆ ਤੁਹਾਡੇ ਤੇ?
ਬਿਲਕੁਲ ਸਹਿਮਤ ਹਾਂ ਜੀ। ਪੰਜਾਬ ਦਾ ਜੇ ਕੋਈ ਨਾ ਕੋਈ ਪੰਜਾਬ ਦੇ ਵਿੱਚ ਡਿਵੈਲਪਮੈਂਟ ਲੈ ਕੇ ਆਇਆ ਤੇ ਉਹ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਸੀਗੇ। ਜੇ ਪੰਜਾਬ ਦੇ ਲੋਕਾਂ ਦੇ ਵਾਸਤੇ ਕੋਈ ਸਹੂਲਤਾਂ ਲੈ ਕੇ ਆਇਆ ਤੇ ਉਹ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਮਨਸ਼ਾ ਸੀਗੀ ਕਿ ਲੋਕਾਂ ਨੂੰ ਸਹੂਲਤਾਂ ਦੇਣੀਆਂ, ਲੋਕਾਂ ਦੀ ਡਿਵੈਲਪਮੈਂਟ ਕਰਾਉਣੀ ਹੈ। ਪਿਛਲੇ 7-8 ਸਾਲ ਤੋਂ ਲੋਕ ਆਪਾਂ ਦੇਖ ਹੀ ਰਹੇ ਹਾਂ ਕੀ ਹਾਲਾਤ ਹੋ ਰਹੇ ਆ। ਇਸ ਕਰਕੇ ਇਨਸਾਨ ਹੈ, ਕਈ ਵਾਰ ਸਰਕਾਰ 'ਚ ਤਾਕਤ 'ਚ ਹੁੰਦੇ ਹੋਏ ਕੋਈ ਨਾ ਕੋਈ ਉੱਨਤਾਈਆਂ ਰਹਿ ਜਾਂਦੀਆਂ।
ਚਾਰ ਸੀਟਾਂ ਦੇ ਉਪਚੁਣਾਵ ਹੋਣ ਜਾ ਰਿਹਾ, ਜਿਹਦੇ ਵਿੱਚੋਂ ਗੁਰਦਾਸਪੁਰ ਦੀ ਡੇਰਾ ਬਾਬਾ ਨਾਨਕ ਸੀਟ ਹੈ, ਜੋ ਕਿ ਫਿਰ ਸੁਖਜਿੰਦਰ ਰੰਧਾਵਾ ਦੇ ਐਮਪੀ ਬਣਨ ਤੋਂ ਬਾਅਦ ਖਾਲੀ ਹੋਈ ਆ। ਜਦੋਂ ਹੀ ਚੁਣਾਵ ਹੋਣ ਜਾਣ, ਉਸ ਤੋਂ ਪਹਿਲਾਂ ਟਿਕਟ ਦੀਆਂ ਦਾਅਵੇਦਾਰੀਆਂ ਤੇਜ਼ ਕਰ ਦਿੱਤੀਆਂ ਨੇ। ਸਾਡੇ ਨਾਲ ਸੁਖਜਿੰਦਰ ਸਿੰਘ ਸੋਨੂ ਲੰਗਾਹ, ਜੋ ਕਿ ਲੰਗਾਹ ਸਾਹਿਬ ਦੇ ਬੇਟੇ ਨੇ, ਜੋ ਕਿ ਸਾਬਕਾ ਮੰਤਰੀ ਰਹਿ ਚੁੱਕੇ ਇਸ ਹਲਕੇ ਤੋਂ, ਕਾਫੀ ਚਿਰ ਲੰਮੀ ਟਾਈਮ ਨੁਮਾਇੰਦਗੀ ਕਰ ਚੁੱਕੇ ਨੇ। ਸਾਡੇ ਨਾਲ ਸੋਨੂ ਲੰਗਾਹ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਤੁਸੀਂ ਟਿਕਟ ਦਾ ਦਾਅਵਾ ਕਰ ਰਹੇ ਹੋ, ਕਿਸ ਬੇਸ 'ਤੇ ਦਾਅਵਾ ਕਰ ਰਹੇ ਹੋ? ਕੀ ਪਾਰਟੀ ਨੂੰ ਪਲੇਟਫਾਰਮ ਤੋਂ ਤੁਸੀਂ ਕੰਮ ਪਹਿਲਾਂ ਕਰ ਚੁੱਕੇ ਹੋ?
ਮੈਂ ਜੀ 2006 ਤੋਂ ਅਕਾਲੀ ਦਲ ਦੇ ਨਾਲ ਜੁੜਿਆ ਹੋਇਆ। ਮੇਰਾ ਪਰਿਵਾਰ ਤਾਂ ਚਲੋ ਪੁਰਾਣਾ, ਮੇਰੇ ਦਾਦੇ ਬਾਬੇ ਸਾਰੇ, ਪਿਤਾ ਜੀ, ਲੇਕਿਨ 2006 ਤੋਂ ਮੈਂ ਐਕਟਿਵ ਪੋਲਿਟਿਕਸ ਦੇ ਵਿੱਚ ਲੱਗਾ ਹੋਇਆ। ਪਹਿਲਾਂ ਯੂਥ ਦੇ ਵਿੱਚ ਅਹੁਦੇਦਾਰੀਆਂ ਰਹੀਆਂ, ਉਸ ਤੋਂ ਬਾਅਦ ਸਟੇਟ ਲੈਵਲ 'ਤੇ ਗਏ ਯੂਥ ਦੇ ਵਿੱਚ ਅਤੇ ਹੁਣ ਪਾਰਟੀ ਦੇ ਵਿੱਚ ਕੰਮ ਕਰ ਰਹੇ ਹਾਂ। ਪਿਛਲੇ ਇਸ ਏਰੀਏ ਦੇ ਵਿੱਚ, ਇਸ ਇਲਾਕੇ ਦੇ ਵਿੱਚ ਸਾਡੇ ਪਰਿਵਾਰ ਨੇ ਕੁਛ 30-35 ਸਾਲ ਸੇਵਾ ਕੀਤੀ ਹੈ। ਲੋਕਾਂ ਦੇ ਨਾਲ ਸਾਡੇ ਪਰਿਵਾਰਕ ਰਿਲੇਸ਼ਨ ਹੈ, ਦੁੱਖ ਸੁੱਖ ਦੇ ਵਿੱਚ ਉਹਨਾਂ ਦੇ ਸ਼ਰੀਕ ਹੋਈਦਾ ਹੈ। ਅਤੇ ਪਿਛਲੇ ਸਮੇਂ ਤੋਂ ਲੋਕਾਂ ਦੀ ਮੰਗ ਸੀਗੀ ਕਿ ਤੁਸੀਂ ਵਾਪਸ ਇਸ ਹਲਕੇ ਦੇ ਵਿੱਚ ਦਾਅਵੇਦਾਰੀ ਕਰੋ। ਹੁਣ ਜਿਮਨੀ ਚੋਣ ਆਈ ਹੈ, ਉਹਦੇ ਵਾਸਤੇ ਪਾਰਟੀ ਦੇ ਤੌਰ ਦੇ ਉੱਤੇ ਵਰਕਰਾਂ ਨੂੰ ਨਾਲ ਲੈ ਕੇ ਪਰਸੋਂ ਪਾਰਲੀਮਾਨੀ ਬੋਰਡ ਆਇਆ ਸੀਗਾ, ਉਹਦੇ ਅੱਗੇ ਦਾਅਵੇਦਾਰੀ ਪੇਸ਼ ਕੀਤੀ ਹੈ।
ਤੁਹਾਡਾ ਜਿਹੜਾ ਪਰਿਵਾਰ ਆ, ਤੁਹਾਡੇ ਪਿਤਾ ਜੀ ਮੰਤਰੀ ਰਹੇ ਨੇ, ਉਹਨਾਂ ਦਾ ਵੀ ਕੰਟਰੋਵਰਸੀ ਰਹੀ ਹੈ, ਉਸ ਤੋਂ ਬਾਅਦ ਤੁਹਾਡੇ ਭਰਾ ਦੀ ਕੰਟਰੋਵਰਸੀ ਹੈ। ਇਹਦੇ ਉੱਤੇ ਹੋਣ ਦੇ ਬਾਵਜੂਦ ਤੁਸੀਂ ਟਿਕਟ ਦਾ ਦਾਅਵਾ ਕਰ ਰਹੇ ਹੋ, ਕਿਆ ਤੁਹਾਡੇ ਤੇ ਇਸ ਚੀਜ਼ ਦਾ ਅਸਰ ਨਹੀਂ ਪਏਗਾ?
ਨਹੀਂ, ਬਿਲਕੁਲ ਨਹੀਂ ਪਏਗਾ ਜੀ। ਲੋਕਾਂ ਨੇ ਮੇਰੇ ਵੱਲ ਵੇਖਣਾ ਪਹਿਲੋਂ ਤਾਂ। ਮੈਂ ਲੋਕਾਂ ਦੇ ਵਿੱਚ ਦੁੱਖ ਸੁੱਖ 'ਚ ਵਿਚਰ ਰਿਹਾ ਹਾਂ। ਉਹ ਸਰਕਾਰ ਅਸਲ ਵਿੱਚ ਜਦੋਂ ਕੋਈ ਲੋਕ ਝੁਕਦੇ ਨਹੀਂ ਨਾ, ਫਿਰ ਸਰਕਾਰਾਂ ਉਹਨਾਂ ਦੇ ਉੱਤੇ ਪਰਚੇ ਕਰਵਾਉਂਦੀਆਂ ਨੇ। ਕਿਸੇ ਨਾ ਕਿਸੇ ਤਰੀਕੇ ਨਾਲ ਹਰ ਬੰਦੇ ਨੂੰ ਜੇ ਲਪੇਟਣਾ ਹੋਏ ਤਾਂ ਸਰਕਾਰ ਕੋਲ ਬਹੁਤ ਅਖਤਿਆਰ ਹੁੰਦੇ ਆ, ਬੜੇ ਵਧੀਆ ਤਰੀਕਿਆਂ ਨਾਲ ਲੋਕਾਂ ਨੂੰ ਕਾਬੂ ਕਰ ਲੈਂਦੀ ਹੈ। ਇਸ ਕਰਕੇ ਉਹਦਾ ਕੋਈ ਅਸਰ ਨਹੀਂ ਪਏਗਾ। ਅਸੀਂ ਤਗੜੇ ਹੋ ਕੇ ਆਪਣੇ ਇਲਾਕੇ ਦੀ ਸੇਵਾ ਕਰਾਂਗੇ। ਲੋਕ ਸਾਨੂੰ ਜਾਣਦੇ ਨੇ ਚੰਗੀ ਤਰ੍ਹਾਂ।
ਇੰਨੀ ਕੰਟਰੋਵਰਸੀ ਦੇ ਬਾਵਜੂਦ ਪਰਿਵਾਰ ਤੁਹਾਡਾ ਤਗੜਾ, ਕਿਉਂਕਿ ਲੋਕ ਦੇਖਦੇ, ਲੋਕ ਤੁਹਾਡੇ ਨਾਲ ਤੁਰਦੇ ਨੇ। ਕੀ ਕਾਰਨ ਆ ਕਿ ਲੋਕ ਤੁਹਾਡੇ ਨਾਲ, ਤੁਹਾਡੇ ਜਿੱਦਾਂ ਪਿਤਾ ਜੀ ਦਾ ਵਿਵਾਦ ਉਠਾਇਆ, ਫਿਰ ਭਰਾ ਦਾ, ਫਿਰ ਵੀ ਲੋਕ ਤੁਹਾਡੇ ਨਾਲ ਤੁਰਦੇ, ਕੀ ਕਾਰਨ ਆ?
ਅਸੀਂ ਲੋਕਾਂ ਦੇ ਦੁੱਖ ਸੁੱਖ 'ਚ ਉਹਨਾਂ ਦੇ ਨਾਲ ਰਹੇ ਹਾਂ। ਪਿਛਲੇ 30-35 ਸਾਲ ਤੋਂ ਲੋਕਾਂ ਦੇ ਨਾਲ ਸਾਡਾ ਪਰਿਵਾਰਕ ਪਿਆਰ ਆ। ਜਿਹੜਾ ਪਰਿਵਾਰਕ ਪਿਆਰ ਹੁੰਦਾ ਉਹ ਛੁੱਟਦਾ ਨਹੀਂ ਗਾ। ਮੈਂ ਲੋਕਾਂ ਦਾ ਵੀ ਧੰਨਵਾਦ ਕਰਦਾ ਕਿ ਇੰਨੀਆਂ ਵੱਡੀਆਂ ਵੱਡੀਆਂ ਮੁਸੀਬਤਾਂ ਆਈਆਂ ਸਾਡੇ ਪਰਿਵਾਰ 'ਤੇ, ਪਰ ਲੋਕਾਂ ਨੇ ਸਾਥ ਨਹੀਂ ਛੱਡਿਆ। ਅਤੇ ਅੱਜ ਜੇ ਸਾਥ ਨਹੀਂ ਛੱਡਿਆ ਤਾਂ ਇਸ ਅਹੁਦੇ ਦੇ ਉੱਤੇ ਆ ਕਿ ਆਪਣੀ ਦਾਅਵੇਦਾਰੀ ਪੇਸ਼ ਕਰ ਸਕਦੇ ਹਾਂ।
ਹੁਣ ਜਿੱਦਾਂ ਕਿ ਪਾਰਟੀ ਅਕਾਲੀ ਦਲ ਦਾ ਬੜਾ ਬੈਕਫੁੱਟ ਚੱਲ ਰਿਹਾ, ਬੜਾ ਬੈਕਡਾਊਨ ਚੱਲ ਰਿਹਾ, ਉਹ ਸੁਖਬੀਰ ਬਾਦਲ ਹੋਣਾਂ ਦੇ ਬੜੇ ਸਵਾਲ ਉਠਾਏ ਨੇ। ਤੁਹਾਡੇ ਵੱਲੋਂ ਕਿਆ ਸੁਖਬੀਰ ਬਾਦਲ ਦੀ ਵਿਚਾਰਧਾਰਾ ਨਾਲ ਤੁਸੀਂ ਸਹਿਮਤ ਹੋ ਪੂਰਾ?
ਬਿਲਕੁਲ ਸਹਿਮਤ ਹਾਂ ਜੀ। Punjab ਦਾ ਜੇ ਕੋਈ ਨਾ ਕੋਈ Punjab ਦੇ ਵਿੱਚ ਡਿਵੈਲਪਮੈਂਟ ਲੈ ਕੇ ਆਇਆ ਤੇ ਉਹ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਸੀਗੇ। ਜੇ Punjab ਦੇ ਲੋਕਾਂ ਦੇ ਵਾਸਤੇ ਕੋਈ ਸਹੂਲਤਾਂ ਲੈ ਕੇ ਆਇਆ ਤੇ ਉਹ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਮਨਸ਼ਾ ਸੀਗੀ ਕਿ ਲੋਕਾਂ ਨੂੰ ਸਹੂਲਤਾਂ ਦੇਣੀਆਂ, ਲੋਕਾਂ ਦੀ ਡਿਵੈਲਪਮੈਂਟ ਕਰਾਉਣੀ ਹੈ। ਪਿਛਲੇ 7-8 ਸਾਲ ਤੋਂ ਲੋਕ ਆਪਾਂ ਦੇਖ ਹੀ ਰਹੇ ਹਾਂ ਕੀ ਹਾਲਾਤ ਹੋ ਰਹੇ ਆ। ਇਸ ਕਰਕੇ ਇਨਸਾਨ ਹੈ, ਕਈ ਵਾਰ ਸਰਕਾਰ 'ਚ ਤਾਕਤ 'ਚ ਹੁੰਦੇ ਹੋਏ ਕੋਈ ਨਾ ਕੋਈ ਉੱਨਤਾਈਆਂ ਰਹਿ ਜਾਂਦੀਆਂ, ਲੇਕਿਨ ਅਸੀਂ ਬਿਲਕੁਲ ਆਪਣੇ ਪ੍ਰਧਾਨ ਦੇ ਨਾਲ ਸਹਿਮਤ ਹਾਂ। ਪ੍ਰਧਾਨ ਜੋ ਕਰਦਾ ਹੈ ਬਿਲਕੁਲ ਠੀਕ ਕਰ ਰਹੇ ਨੇ, ਬੜੇ ਚੰਗੇ ਇਨਸਾਨ ਨੇ।
ਪਾਰਟੀ ਵੱਲੋਂ ਤੁਸੀਂ ਦਾਅਵਾ ਪੇਸ਼ ਕੀਤਾ, ਪਾਰਟੀ ਵੱਲੋਂ ਕਿੰਨਾ ਤੁਹਾਨੂੰ ਰਿਸਪੌਂਸ ਮਿਲਿਆ, ਲੱਗਦਾ ਤੁਹਾਨੂੰ ਟਿਕਟ ਮਿਲ ਜਾਏਗੀ?
ਪਾਰਟੀ ਨੇ ਵੇਖੋ ਜੀ, ਪਾਰਲੀਮੈਂਟਰੀ ਬੋਰਡ ਆਇਆ ਸੀਗਾ, ਲੋਕਾਂ ਨੇ ਆਪਣੇ ਸੁਝਾਅ ਦਿੱਤੇ ਆ। ਲੋਕਾਂ ਨੇ, ਅਸੀਂ ਤਾਂ ਦਾਅਵੇਦਾਰੀ ਪੇਸ਼ ਕਰਨੀ ਕਰਨੀ ਆ, ਲੇਕਿਨ ਲੋਕਾਂ ਨੇ ਜਾ ਕੇ ਪਾਰਟੀ ਦੇ ਉਸ ਬੋਰਡ ਨੂੰ ਕਿਹਾ ਹੈ ਕਿ ਸਾਨੂੰ ਜੇ ਲੜਾਈ ਦੇਣੀ ਹੈ ਤੇ ਇਹ ਪਰਿਵਾਰ ਇਸ ਹਲਕੇ 'ਚ ਚਾਹੀਦਾ।
ਤੁਸੀਂ ਇਸ ਦਾ ਪਿਛਲੇ ਲੰਮੇ ਸਮੇਂ ਤੋਂ ਹੁਣ ਜੇ ਤੁਹਾਨੂੰ ਟਿਕਟ ਪਾਰਟੀ ਮਿਲ ਜਾਂਦੀ ਹੈ, ਤੁਸੀਂ ਕਿੱਦਾਂ ਫਿਰ ਪ੍ਰਚਾਰ, ਜਿਹੜਾ ਤੁਹਾਡੇ ਪਿਤਾ ਜੀ ਆ ਹੁਣ ਉਹ ਪਿੱਛੇ ਰਹਿ ਕੇ ਤੁਹਾਨੂੰ ਅਗਾੜੀ ਕਰ ਰਹੇ ਕਿ ਜਾਂ ਤੁਸੀਂ ਆਪ ਦਾਅਵਾ ਕਰ ਰਹੇ ਹੋ?
ਨਹੀਂ, ਮੈਂ ਆਪ ਦਾਅਵਾ ਪੇਸ਼ ਕਰ ਰਿਹਾ ਏ। ਉਹ ਮੇਰੇ ਪਿਤਾ ਜੀ ਆ, ਉਹਨਾਂ ਨੇ ਮੇਰੇ ਵਾਸਤੇ ਮਿਹਨਤ ਕਰਨੀ ਆ। ਹਰ ਪਰਿਵਾਰ ਦਾ ਜੀਅ ਕਰਦਾ। ਉਹਨਾਂ ਨੇ ਹਲਕੇ ਦੇ ਵਿੱਚ ਲੋਕਾਂ ਦੇ ਵਿੱਚ ਜਾ ਕੇ ਮੈਨੂੰ ਕਾਮਯਾਬ ਕਰਨ ਵਾਸਤੇ ਮਿਹਨਤ ਕਰਨਗੇ। ਬਾਕੀ ਦਾਅਵੇਦਾਰੀ ਮੈਂ ਪੇਸ਼ ਕਰ ਰਿਹਾ, ਪਾਰਟੀ ਅੱਗੇ ਫੈਸਲਾ ਕਰੇਗੀ।
ਤੇ ਜੇ ਪਾਰਟੀ ਤੁਹਾਨੂੰ ਟਿਕਟ ਨਹੀਂ ਦਿੰਦੀ ਫਿਰ ਤੁਹਾਡਾ ਫੈਸਲਾ ਕੀ ਹੋਏਗਾ?
ਅਸੀਂ ਅਕਾਲੀ ਹਾਂ ਜੀ, ਪਹਿਲੇ ਨੰਬਰ 'ਤੇ ਅਕਾਲੀ ਹਾਂ। ਜੇ 2022 'ਚ ਨਹੀਂ ਮਿਲੀ ਤੇ ਛੱਡ ਕੇ ਬੜੇ ਲੋਕਾਂ ਨੇ ਇੱਧਰ ਉੱਧਰ ਵੇਖਦੇ ਆ, ਲਾਲਸਾ ਵੇਖਦੇ ਆ ਕਿ ਕਿੱਧਰੋਂ ਮੈਨੂੰ ਮਾਇਆ ਮਿਲ ਰਹੀ ਹੈ ਜਾਂ ਕਿੱਧਰੋਂ ਮੈਨੂੰ ਅਹੁਦਾ ਮਿਲ ਰਿਹਾ। ਅਸੀਂ ਅਕਾਲੀ ਹਾਂ, ਅਕਾਲੀ ਰਹਿਣਾ, ਭਾਵੇਂ ਅਖੀਰਲੇ ਦਮ ਤੱਕ ਰਵਾਂਗੇ।
ਹੋਰ ਪਾਰਟੀਆਂ ਵੱਲੋਂ ਵੀ ਆਫਰ ਆ ਰਹੀ ਹੈ, ਟਿਕਟ akalid al ਨਹੀਂ ਦਿੰਦਾ ਤੇ ਹੋਰ ਵੀ ਕਿਤੇ ਆਫਰ ਆ ਰਹੀਆਂ ਜੀ?
ਆਫਰ ਦੇਣ ਨੂੰ ਤਾਂ ਬੜੇ ਲੋਕ ਆਉਂਦੇ ਆ ਜੀ, ਕਿਉਂਕਿ ਵਰਕਰ ਨਾਲ ਹੈ। ਜਦੋਂ ਵਰਕਰ ਵੱਲ ਵੇਖਦੇ ਆ ਫਿਰ ਪਾਰਟੀਆਂ ਵੀ ਕਹਿੰਦੀਆਂ ਕਿ ਇਹਨਾਂ ਨੂੰ ਲੈ ਲਈਏ, ਲੇਕਿਨ ਅਸੀਂ ਕਿਸੇ ਨੂੰ ਮੂੰਹ ਨਹੀਂ ਲਾਇਆ। ਸਾਨੂੰ ਇੱਕੋ ਹੀ ਆ ਕਿ ਅਸੀਂ akalid al 'ਚ ਹੀ ਰਹਿਣਾ ਹੈ, ਇਸ ਪਾਰਟੀ ਨੂੰ ਤਗੜਾ ਕਰਨਾ ਹੈ, ਦੁਬਾਰਾ ਤਾਕਤ 'ਚ ਲਿਆਉਣਾ ਹੈ।
ਪਿਛਲੇ ਦਿਨੀ ਬੀਜੇਪੀ ਸਾਂਸਦ ਕੰਗਣਾ ਰਣੌਤ ਨੇ ਇੱਕ ਬੜਾ ਬਿਆਨ ਦਿੱਤਾ ਕਿਸਾਨਾਂ ਦੇ ਖਿਲਾਫ, ਤੁਹਾਡਾ ਇਹ 'ਤੇ ਕੀ ਕਹਿਣਾ?
ਮੈਂ ਤਾਂ ਕਹਿੰਦਾ ਉਹ ਪਾਗਲ ਹੈ ਜੀ, ਉਹ ਇਨਸਾਨ ਇੱਕ ਪਾਗਲ ਹੈ। ਪਤਾ ਨਹੀਂ ਲੋਕਾਂ ਨੇ ਕਿਵੇਂ ਐਮਪੀ ਉਹਨੂੰ ਬਣਾ ਦਿੱਤਾ। ਕਦੀ ਉਹ ਸਾਡੇ ਬਜ਼ੁਰਗ ਮਾਤਾਵਾਂ ਦੇ ਉੱਤੇ ਬਿਆਨ ਦੇ ਦਿੰਦੀ ਹੈ, ਕੰਟਰੋਵਰਸੀ ਕ੍ਰੀਏਟ ਕਰਦੀ ਹੈ ਸਿਰਫ ਹਾਈਪ 'ਚ ਰਹਿਣ ਵਾਸਤੇ। ਹੁਣ ਸੰਤ ਭਿੰਡਰਾਂ ਵਾਲਿਆਂ ਦੇ ਉੱਤੇ ਉਹਨਾਂ ਨੇ ਕੰਟਰੋਵਰਸੀ ਕੀਤੀ, ਜਿਨ੍ਹਾਂ ਨੂੰ ਸਾਰੀ ਕੌਮ ਸਾਡੀ ਸੰਤ ਮੰਨਦੀ ਹੈ, ਜਿਨ੍ਹਾਂ ਦੇ ਆਸ਼ੀਰਵਾਦ ਲੈਂਦੀ ਹੈ। ਅੱਜ ਉਹਨੇ ਫਿਲਮ ਬਣਾ ਕੇ ਸਿਰਫ ਤੇ ਸਿਰਫ ਆਪਣੀ ਫਿਲਮ ਨੂੰ ਪ੍ਰਮੋਟ ਕੰਟਰੋਵਰਸੀ ਕਰਨ ਵਾਸਤੇ ਉਹ ਇਹ ਕੁਛ ਬੋਲ ਰਹੀ ਹੈ।
ਤੁਹਾਡਾ ਜੋ ਉਪ ਚੁਣਾਵ 'ਚ ਇਲੈਕਸ਼ਨ ਲੜਦੇ ਆ, ਤੁਹਾਡਾ ਮੁਕਾਬਲਾ ਬੜਾ ਸੁੱਖੀ ਰੰਧਾਵੇ ਨਾਲ ਹੋਣਾ, ਜੋ ਕਿ ਵੱਡਾ ਲੀਡਰ ਗਿਣਿਆ ਜਾਂਦਾ, ਉਹ ਕਾਫੀ ਵਾਦ ਵਿਵਾਦ 'ਚ ਰਿਹਾ, ਉਹ ਤੁਹਾਡੇ 'ਤੇ ਬੜੇ ਸਵਾਲ ਉਠਾਉਂਦਾ। ਕੀ ਤੁਹਾਨੂੰ ਲੱਗਦਾ ਮੁਕਾਬਲਾ ਸੁੱਖੀ ਮੁਕਾਬਲਾ ਜਿੱਤ ਪਾਊ ਸੀਟ?
ਢਾਹ ਕੇ ਦੱਸਾਂਗੇ, ਇਹ ਤਾਂ ਗੱਲ ਉਦੋਂ ਦੱਸਾਂਗੇ। ਚਲੋ ਮੈਦਾਨ ਬਾਕੀ ਪਰਮਾਤਮਾ ਨੇ ਕਰਨੀ ਹੈ ਮਿਹਰ, ਲੇਕਿਨ ਇੱਕ ਵਾਰੀ ਮੱਤ ਦੇ ਦਾਂਗੇ ਲੋਕਾਂ ਨੂੰ। ਇਹਨੇ ਤੰਗ ਬੜਾ ਕੀਤਾ ਹੈ।
ਬੜਾ ਘਮੰਡੀ ਤੇ ਹੰਕਾਰ 'ਚ ਮਾਰਿਆ ਹੋਇਆ ਡਿਪਟੀ ਮੁੱਖ ਮੰਤਰੀ ਸੀਗਾ, ਅੱਧੇ ਘੰਟੇ ਲਈ ਤਾਂ ਮੁੱਖ ਮੰਤਰੀ ਵੀ ਬਣ ਗਿਆ ਸੀਗਾ, ਲੇਕਿਨ ਲੋਕਾਂ ਦਾ ਆਸ਼ੀਰਵਾਦ ਦੇ ਨਾਲ ਇਸ ਵਾਰੀ ਇਹਦੀ ਬਾਜੀ ਪਵਾਵਾਂਗੇ ਇਸ ਹਲਕੇ ਤੋਂ।
ਹਲਕੇ ਵਿੱਚ ਤੁਸੀਂ ਜਾ ਰਹੇ ਹੋ, ਪਿੰਡਾਂ 'ਚ ਸ਼ਾਇਦ ਮੀਟਿੰਗਾਂ ਦੌਰ ਆਪਣਾ ਮਤਲਬ ਪ੍ਰਚਾਰ ਵਗੈਰਾ ਸ਼ੁਰੂ ਕਰ ਦਿੱਤਾ ਗਿਆ ਸਰ?
ਬਿਲਕੁਲ ਜੀ ਬਿਲਕੁਲ, ਲੋਕਾਂ ਪ੍ਰਚਾਰ ਤਾਂ ਵੈਸੇ ਵੀ ਚਲੋ ਪ੍ਰਚਾਰ ਸ਼ੁਰੂ ਕਰਤਾ, ਦੁੱਖ ਸੁੱਖ ਤਾਂ ਅਸੀਂ ਪਹਿਲੋਂ ਵੀ ਲੋਕਾਂ ਦੇ ਸ਼ਰੀਕ ਹੋ ਹੀ ਰਹੇ ਹਾਂ। ਬਾਕੀ ਜਿਸ ਦਿਨ ਇਲੈਕਸ਼ਨ ਅਨਾਉਂਸ ਹੋ ਜੂਗੀ, ਫਿਰ ਵੱਡਾ ਮੀਟਿੰਗਾਂ ਤੇ ਦੌਰ ਸ਼ੁਰੂ ਹੋ ਜਾਏਗਾ।
ਜਦੋਂ ਪਿਛਲੀ ਵਾਰ ਤੁਹਾਨੂੰ ਸੀਟ ਨਹੀਂ ਮਿਲੀ, ਉਸ ਤੋਂ ਬਾਅਦ ਕੋਈ ਅਕਾਲੀ ਲੀਡਰ ਇਲੈਕਸ਼ਨ ਲੜੇ, ਚੰਗੀ ਵੋਟਾਂ, ਫਿਰ ਵੀ ਉਹ ਪਾਰਟੀ ਛੱਡ ਗਏ, ਇੱਥੇ ਤੁਹਾਡਾ ਕੀ ਕਹਿਣਾ ਜੀ?
ਉਹ ਜਿਹੜਾ ਹਲਕਾ ਭਾਂਡਾ ਹੁੰਦਾ ਹੈ ਨਾ ਜੀ, ਉਹ ਫਿਰ ਖੜਕ ਜਾਂਦਾ ਛੇਤੀ। ਜਿਸ ਦੇ ਵਿੱਚ ਬੜਾ ਕੁਛ ਪਾਰਟੀ ਨੇ ਪਾਇਆ ਹੋਇਆ ਨਾ, ਉਹ ਫਿਰ ਖੜਕਦਾ ਨਹੀਂ ਗਾ। ਇਸ ਕਰਕੇ ਉਹ ਕਿਰਦਾਰ ਉਹਨਾਂ ਦੇ ਨਹੀਂ ਸੀਗੇ, ਉਹ ਟਿਕਟਾਂ ਲੜ ਕੇ ਭੱਜਣ ਵਾਲੇ ਬਣ ਗਏ ਕਿ ਸਾਨੂੰ ਨਹੀਂ ਮਿਲਿਆ। ਇੱਧਰ ਵੀ ਉਹ ਬਣ ਨਹੀਂ ਆਏ ਸੀਗੇ ਕੁਛ, ਲੇਕਿਨ ਅਸੀਂ ਪਾਰਟੀ ਨੇ ਸਾਨੂੰ ਬਹੁਤ ਕੁਛ ਦਿੱਤਾ ਹੈ, ਇਸ ਕਰਕੇ ਸਾਡਾ ਮਨ ਹੀ ਨਹੀਂ ਸੀਗਾ ਕਿ ਜੇ ਟਿਕਟ ਨਹੀਂ ਇੱਕ ਵਾਰੀ ਦਿੱਤੀ ਤਾਂ ਫਿਰ ਕਿਹੜੀ ਗੱਲ, ਦੁਬਾਰਾ ਮਿਲ ਜੇਗੀ। ਅੱਜ ਮਿਲ ਹੀ ਰਹੀ ਹੈ। ਅੱਜ ਦਾਅਵੇਦਾਰੀ ਪੇਸ਼ ਕੀਤੀ ਹੈ ਤੇ ਤਾਂ ਹੀ ਕੀਤੀ ਹੈ ਕਿ ਖਲੋਤੇ ਰਹੇ ਆ ਇੱਕ ਜੜ ਦੇ ਉੱਤੇ।
ਇਹ ਵੀ ਦੱਸੋ ਵੀ ਸੋਨੂ ਲੰਗਾਹ ਜੀ, ਜੋ Sucha Singh Langah ਦੇ ਬੇਟੇ ਨੇ, ਉਹਨਾਂ ਨੇ ਆਪਣਾ ਦਾਅਵਾ ਜੋ ਪੇਸ਼ ਕਰ ਦੱਸਿਆ ਵੀ ਸਾਡਾ ਮੌਜੂਦ ਦਾਅਵਾ ਔਰ akalid al ਪਾਰਟੀ ਟਿਕਟ ਦੇਵੇ ਨਾ ਦੇਵੇ, ਅਸੀਂ ਅਕਾਲੀ ਹਾਂ, ਅਕਾਲੀ ਰਵਾਂਗੇ। ਇਸ ਕਰਕੇ ਇਹਨਾਂ ਦਾ ਦਾਅਵਾ ਵੀ ਅਸੀਂ ਅਕਾਲੀ ਪਾਰਟੀ ਇਲੈਕਸ਼ਨ ਲੜਾਂਗੇ, ਜੇ ਪਾਰਟੀ ਟਿਕਟ ਦਿੰਦੀ ਆ ਤੇ ਇੱਥੇ ਜਿਹੜਾ ਮਰਜ਼ੀ ਕੈਂਡੀਡੇਟ ਨੂੰ ਹਰਾ ਕੇ ਇਹ ਸੀਟ ਜਿੱਤ ਕੇ ਪਾਰਟੀ ਦੀ ਝੋਲੀ ਪਾਉਣਗੇ। Punjab Tak ਲਈ ਡੇਰਾ ਬਾਬਾ ਨਾਨਕ ਤੋਂ ਬਿਸ਼ੰਬਰ ਬਿੱਟੂ।